Ferris wheel Perth Australia Fremantle ਦੇ ਵਿੱਚ ਇੱਕ ਪਾਰਕ 'ਚ ਲੱਗਾ ਹੋਇਆ ਵਾ ਇਹ। ਬਹੁਤ ਲੋਕ ਇਹਦੇ ਵਿੱਚ ਆ ਕੇ ਇੰਜੋਏ ਕਰਦੇ ਆ। ਦੇਖੋ ਇਹਦਾ ਦ੍ਰਿਸ਼, ਰਾਤ ਟਿਕੀ ਹੋਈ ਆ ਤੇ ਕਿੰਨਾ ਸੋਹਣਾ ਇਹ ਜਿਹੜਾ ਆਪਣੇ ਰੰਗ ਜਿਹੜੇ ਬਦਲ ਰਿਹਾ ਵਾ। ਬਹੁਤ ਵਧੀਆ ਸੇਫਟੀ ਵਾਲਾ ਕੰਮ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਕਿਵੇਂ ਹੋ ਸਾਰੇ? ਇਹ ਜਗਮਗ ਕਰਦੀਆਂ ਲਾਈਟਾਂ ਤੁਸੀਂ ਦੇਖ ਰਹੇ ਹੋਵੋਗੇ ਤੇ ਬਹੁਤ ਦਿਲਚਸਪ ਚੀਜ਼ ਆ ਇਹ। ਇਹਨੂੰ ਕਹਿੰਦੇ ਆ ਫੈਰਿਸ ਵੀਲ। ਧਿਆਨ ਨਾਲ ਹੁਣ ਦੇਖੋ ਤੁਸੀਂ, ਜਿਹਨੂੰ ਆਪਾਂ ਪੰਘੂੜਾ ਕਹਿ ਦਿੰਦੇ ਆ, ਪੰਜਾਬੀ ਝੂਲਾ ਕਹਿ ਦਿੰਦੇ ਆ, ਬਹੁਤ ਕਈ ਨਾਂ ਹੋਰ ਵੀ ਲੈ ਦਿੰਦੇ ਇਹਦੇ। ਤੇ ਇਹ ਹੈਗਾ ਫੈਰਿਸ ਵੀਲ। ਇਹ perth australia ਦੇ ਫਰੀਮੈਂਟਲ ਏਰੀਆ ਦੇ ਵਿੱਚ ਇਹਨੂੰ ਜਿਹੜਾ ਇਹ ਫਿੱਟ ਕੀਤਾ ਗਿਆ ਵਾ ਤੇ ਰਾਤ ਨੂੰ ਇਹਨੂੰ ਚਲਾਉਂਦੇ ਆ ਤੇ ਬਹੁਤ ਲੋਕ ਇਹਦੇ ਵਿੱਚ ਆ ਕੇ ਇੰਜੋਏ ਕਰਦੇ ਆ। ਦੇਖੋ ਇਹਦਾ ਦ੍ਰਿਸ਼, ਰਾਤ ਟਿਕੀ ਹੋਈ ਆ ਤੇ ਕਿੰਨਾ ਸੋਹਣਾ ਇਹ ਜਿਹੜਾ ਆਪਣੇ ਰੰਗ ਜਿਹੜੇ ਬਦਲ ਰਿਹਾ ਵਾ। ਬਹੁਤ ਹੀ ਦਿਲਚਸਪ ਜਿਹੜੀ ਆ ਤੇ ਦਿਲਕਸ਼ ਨਜ਼ਾਰਾ ਵਾ। ਤੇ ਲੋਕ ਟਿਕਟਾਂ ਲੈਂਦੇ ਆ ਬੱਚਿਆਂ ਵਾਸਤੇ, ਥੋੜ੍ਹੀਆਂ ਜਿਹੀਆਂ ਟਿਕਟਾਂ ਇਹਦੇ ਵਿੱਚ ਸਸਤੀਆਂ ਵਾ ਤੇ ਜਿਹੜੇ ਅਡਲਟ ਆ ਉਹਨਾਂ ਦੀਆਂ ਜਿਹੜੀਆਂ ਟਿਕਟਾਂ ਥੋੜ੍ਹਾ ਜਿਹਾ 1-2 ਡਾਲਰ ਜ਼ਿਆਦਾ ਹੋਣਗੇ, ਕੋਈ ਜ਼ਿਆਦਾ ਫਰਕ ਨਹੀਂ, ਪਰ ਬਹੁਤ ਸੋਹਣੀ ਚੀਜ਼ ਆ। ਦੇਖੋ ਦੇਖੋ ਕਿਆ ਸੀਨ ਆ। ਸੋ ਦੇਖੋ ਜਰਾ ਇਹਦਾ ਦਿਲਚਸਪ ਨਜ਼ਾਰਾ। ਤੇ ਥੱਲੇ ਆਹ ਕਾਊਂਟਰ ਲੱਗਾ ਹੋਇਆ ਵਾ, ਇੱਥੋਂ ਲੋਕ ਜਿਹੜੀਆਂ ਟਿਕਟਾਂ ਜਿਹੜੀਆਂ ਬਾਏ ਕਰਦੇ ਆ ਤੇ ਟਿਕਟਾਂ ਲੈ ਕੇ ਇਸ ਤੋਂ ਬਾਅਦ ਇਹਨਾਂ ਨੂੰ ਵੇਟ ਕਰਨੀ ਪੈਂਦੀ ਆ। ਜਦੋਂ ਸਮਾਂ ਪੂਰਾ ਹੋ ਜਾਂਦਾ ਫਿਰ ਉਸ ਤੋਂ ਬਾਅਦ ਇਹਨਾਂ ਦੀ ਵਾਰੀ ਆਉਂਦੀ ਆ। ਇਹ ਥੱਲੇ ਆਪਣੇ ਕਾਊਂਟਰ ਲੱਗਾ ਹੋਇਆ ਜਿੱਥੋਂ ਆਪਣੀ ਸਰਵਿਸ ਦਿੰਦੇ ਆ ਟਿਕਟਾਂ ਵਾਸਤੇ। ਤੇ ਆਹ ਦੇਖੋ ਤੁਸੀਂ, ਅੱਗੇ ਚੱਲਦੇ ਹਾਂ ਆਪਾਂ ਜੋ। ਬਹੁਤ ਵਧੀਆ ਸੇਫਟੀ ਵਾਲਾ ਕੰਮ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਪ੍ਰੋਪਰ ਕੈਬਨ ਬਣੇ ਹੋਏ ਆ ਤੇ ਗਲਾਸ ਲੱਗਾ ਹੋਇਆ ਉਹਨਾਂ ਦੇ ਨਾਲ। ਤੇ ਮੈਂ ਤੁਹਾਨੂੰ ਅੱਗਿਓਂ ਕੋਸ਼ਿਸ਼ ਕਰਦਾ ਦਿਖਾਉਣ ਦੀ। ਦੇਖੋ ਇਸ ਤਰ੍ਹਾਂ ਕੈਬਨ ਲੱਗੇ ਹੋਏ ਆ ਜਿਹਦੇ ਵਿੱਚ ਇਹ ਬੈਠੇ ਆ ਬੰਦੇ। ਉਹ ਦੇਖੋ ਕੁਛ ਵੀਡੀਓ ਦਾ, ਉਹ ਦੇਖੋ ਲੋਕ ਬੈਠੇ ਹੋਏ ਵਿੱਚ। ਹੁਣ ਤੁਹਾਨੂੰ ਥੋੜਾ ਹੋਰ ਕਲੀਅਰ ਦਿਸ ਰਿਹਾ ਹੋਊਗਾ। ਫੈਰਿਸ ਵੀਲ ਕਹਿੰਦੇ ਇਹਨੂੰ, ਫੈਰਿਸ ਵੀਲ। ਇਹ ਵੈਸਟਰਨ australia ਪਰਥ ਦੇ ਫਰੀਮੈਂਟਲ ਏਰੀਆ ਦੇ ਵਿੱਚ ਇਹ ਲਾਇਆ ਹੋਇਆ ਵਾ, ਫਿੱਟ ਕੀਤਾ ਹੋਇਆ ਤੇ ਲੋਕ ਇੱਥੇ ਆ ਕੇ ਇੰਜੋਏ ਕਰਦੇ ਇੱਥੇ।
ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਰੋਸ਼ਨੀਆਂ ਇਹ ਖਿਲਾਰ ਰਿਹਾ ਵਾ। ਤੇ ਦੇਖੋ ਜਰਾ, Ferris wheel Perth Australia ਦੀ ਧਰਤੀ ਤੇ ਲਾਇਆ ਹੋਇਆ ਹੈ ਬਹੁਤ ਵੱਡਾ ਪੰਘੂੜਾ ਜਿਹਨੂੰ ਕਹਿੰਦੇ ਨੇ ਆਪਾਂ। ਤੇ ਦੇਖੋ ਕਿੰਨੀਆਂ ਵੱਖ-ਵੱਖ ਤਰ੍ਹਾਂ ਦੀਆਂ ਰੋਸ਼ਨੀਆਂ ਇਹ ਖਿਲਾਰਦਾ, ਖੂਬਸੂਰਤ ਜਿਹੜਾ ਬਣਾ ਰਿਹਾ ਵਾ। ਇਸ ਪਲ ਨੂੰ ਦੇਖੋ। Thank you video watch ਕਰਨ ਲਈ। ਤੇ ਇਹ ਸੀ ਫੈਰਿਸ ਵੀਲ Perth Australia ਦੀ ਧਰਤੀ ਦੇ ਉੱਤੇ ਲੱਗਿਆ ਹੋਇਆ ਹੈ ਝੂਲਾ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਵੇਗੀ। Ferris wheel Perth Australia Fremantle ਦੇ ਵਿੱਚ ਇੱਕ ਪਾਰਕ ਵਿੱਚ ਲੱਗਾ ਹੋਇਆ ਵਾ ਇਹ। Thank you video watch ਕਰਨ ਲਈ। ਉਮੀਦ ਆ ਤੁਸੀਂ ਪਸੰਦ ਕਰੋਗੇ ਇਸ ਵੀਡੀਓ ਨੂੰ। Thank you. ਹੋਰ ਇਸ ਤਰ੍ਹਾਂ ਦੇ ਵੀਡੀਓ ਲੈ ਕੇ ਫਿਰ ਮਿਲਾਂਗੇ hanji Punjab ਤੇ। ਧੰਨਵਾਦ, thank you.